ਲੋਕ ਹਿੱਤ, ਲੋਕਾਂ ਦੀ ਆਵਾਜ਼।
ਉਹ ਲਾਈਨ ਚ ਤੁਸੀਂ ਮੜੇ ਮਗਰ ਬੋਰਡ ਵੀ ਆਵੇ ਭਾਜੀ। ਆਜੋ ਭਾਜੀ, ਆਜੋ ਆਜੋ। ਇੱਕ ਮਿੰਟ।
ਆ ਹਰ ਸਿੰਘ ਆ ਤੇ ਹੋਰ ਮੇਰੇ ਵੀਰ ਸਾਰੇ ਆ ਜਿੰਨੇ ਕਿ ਬੇੜੀ ਤਾਰ ਰਹੇ ਆ ਤੇ ਇਹ ਐਲ ਆਈ।
ਪਾ ਦੋ ਵਿੱਚ।
ਮੋਟਰਸਾਈਕਲ ਦੇਖੀ ਆ ਚਾਬੀ, ਬਾਕੀ ਦੂਜੇ ਤੇ ਉਤਰੇ ਆ। ਉਹ ਲੋਕ ਲੱਗਾ ਮੋਟਰ ਆਹੋ ਆਈ ਨੂੰ ਆਹੋ।
ਵਧੀਆ ਵਧੀਆ।
ਪੜ੍ਹਦੇ ਵੀ ਆ ਯਾਰ, ਦਾ ਕੰਮ ਕਰਦਾ ਵਾ ਯਾਰ, ਖਾਦਾ ਪੜ੍ਹਦੇ ਵੀ ਮੁੰਡੇ ਟੈਲੀਵਿਜ਼ਨ।
ਬੋਲੀ ਚ ਪਾ। ਵੀਰ ਜੀ, ਕੀ ਆਪਣਾ ਨਾਂ ਹੈ ਤੇ ਕਿਹੜਾ ਨਗਰ ਹੈ ਤੇ ਕੀ ਜਿਹੜਾ ਤੁਹਾਡੇ ਵੱਲੋਂ ਕਿਹੜੀ ਸੰਸਥਾ ਦੇ ਸਹਿਯੋਗ ਨਾਲ ਉਪਰਾਲਾ ਜਿਹੜਾ ਕੀਤਾ ਜਾ ਰਿਹਾ?
ਅ, ਮੇਰਾ ਨਾਮ ਵਰਿੰਦਰਪਾਲ ਸਿੰਘ ਆ। ਅ, ਮੇਰਾ ਪਿੰਡ ਮਰਗਿੰਦਪੁਰਾ ਆ ਤੇ ਅ, ਮੈਂ ਸ਼ਰਮਿਕ ਭਾਰਤੀ ਸੰਸਥਾ ਆ ਤੇ ਉਹਦਾ ਪ੍ਰੋਜੈਕਟ ਡਾਇਰੈਕਟਰ ਆ ਪੰਜਾਬ ਦਾ। ਤੇ ਅਸੀਂ L I C H F L ਜਿਹੜੀ ਆਰਗੇਨਾਈਜੇਸ਼ਨ ਆ, ਇਹਦੇ ਨਾਲ ਰਲ ਕੇ ਅ, ਅਸੀਂ ਇੱਕ ਸੀ ਐਸ ਆਰ ਦਾ ਪ੍ਰੋਜੈਕਟ ਇੰਪਲੀਮੈਂਟ ਕਰ ਰਹੇ ਹਾਂ, ਅ, ਰਾਹਤ ਫਲੱਡ ਰਿਲੀਫ ਪ੍ਰੋਜੈਕਟ। ਤੇ ਇਹਦੇ ਵਿੱਚ ਸਾਨੂੰ ਜਦੋਂ ਇੱਥੇ ਪਤਾ ਲੱਗਾ ਸੀ ਕਿ ਇਹ ਤਰਨਤਾਰਨ ਦੇ ਵਿੱਚ ਜਿਹੜੀ ਮਦਦ ਆ ਉਹ ਅ, ਘੱਟ ਆ ਰਹੀ ਆ, ਹਾਲਾਂਕਿ ਇੱਥੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਇੱਥੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਤੇ ਅਸੀਂ ਨੀਡ ਅਸੈਸਮੈਂਟ ਕੀਤੀ ਕਿ ਇੱਥੇ ਕੀ ਕੀ ਲੋੜਾਂ ਨੇ। ਕਈ ਥਾਈਂ ਰਾਸ਼ਨ ਬਹੁਤ ਜ਼ਿਆਦਾ ਜਾ ਰਿਹਾ ਸੀ, ਕਈ ਥਾਈਂ ਨਹੀਂ ਸੀ ਜਾ ਰਿਹਾ, ਕਈ ਥਾਈਂ ਚਾਰੇ ਦੀ ਲੋੜ ਸੀ। ਸੋ ਅਸੀਂ ਨੀਡ ਅਸੈਸਮੈਂਟ ਕੀਤੀ, ਦੋ ਲੜਕਿਆਂ ਨੂੰ ਲਾਇਆ, ਉਹਨਾਂ ਨੇ ਗੂਗਲ ਫਾਰਮ ਰਾਹੀਂ ਡੇਟਾ ਲੈਣਾ ਸ਼ੁਰੂ ਕੀਤਾ ਤੇ ਅਸੀਂ ਲਗਭਗ ਸੱਤ ਸੌ ਅੱਠ ਸੌ ਫੈਮਲੀਜ਼ ਦਾ ਡੇਟਾ ਲਿਆ ਤੇ ਲਗਭਗ ਤੇਰਾਂ ਚੌਦਾਂ ਪਿੰਡਾਂ 'ਚੋਂ। ਤੇ ਅਸੀਂ ਆਇਡੈਂਟੀਫਾਈ ਕੀਤਾ ਕਿ ਉਹਨਾਂ ਨੂੰ ਕਿਹੜੀ ਚੀਜ਼ਾਂ ਚੀਜ਼ਾਂ ਦੀ ਲੋੜ ਤੇ ਉਹਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ L I C H F L ਨੂੰ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਕਿ ਆਹ ਆਹ ਚੀਜ਼ਾਂ ਦੀ ਲੋੜ ਆ ਤੇ ਆਪਾਂ ਜੇ ਜਲਦੀ ਮਦਦ ਕਰ ਸਕਦੇ ਹਾਂ ਤੇ ਉਹਨਾਂ ਨੂੰ ਰਿਲੀਫ ਹੋਊਗੀ। ਫਿਰ ਉਹ ਅ, ਉਹ ਪ੍ਰੋਜੈਕਟ ਸਾਡਾ ਉਹਨਾਂ ਨੇ ਅਪਰੂਵ ਕੀਤਾ ਤੇ ਅਸੀਂ ਕੱਲ੍ਹ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੋਂ ਅਸੀਂ ਸ਼ੁਰੂਆਤ ਕੀਤੀ। ਅ, ਇੱਕ ਇਲਾਕੇ ਦੀ ਬਹੁਤ ਪੁਰਾਣੀ ਲੋੜ ਸੀ ਕਿ ਇਹਨਾਂ ਨੂੰ ਮੋਟਰ ਬੋਟ ਨਹੀਂ ਸੀ ਮੁਹੱਈਆ ਹੋ ਰਹੀ ਤੇ ਹਾਲਾਂਕਿ ਇਹਨਾਂ ਸਰਕਾਰ ਅੱਗੇ ਵੀ ਬਹੁਤ ਬੇਨਤੀਆਂ ਕੀਤੀਆਂ ਸੀ, ਹੋਰ ਲੋਕਾਂ ਅੱਗੇ ਵੀ ਕੀਤੀਆਂ ਸੀ। ਤੇ ਉਹਨਾਂ ਨੇ ਜਦੋਂ ਨੀਡ ਦੱਸੀ ਆਪਣੀ ਤੇ ਅਸੀਂ ਉਹ ਮੋਟਰ ਬੋਟ ਲਈ ਰਿਕੁਐਸਟ ਕੀਤੀ ਤੇ L I C H F L ਨੇ ਅਪਰੂਵ ਕੀਤੀ ਤੇ ਉਹਨਾਂ ਨੂੰ ਇੱਕ ਚੰਗੀ ਕੁਆਲਿਟੀ ਦੀ ਫਾਈਬਰ ਮੋਟਰ ਬੋਟ ਤੀਹ ਐਚ ਪੀ ਦੇ ਇੰਜਨ ਵਾਲੀ ਉਹ ਦਿੱਤੀ। ਇਸ ਤੋਂ ਇਲਾਵਾ ਅ, ਰਾਸ਼ਨ ਕਿੱਟ ਆ ਅ, ਜਿਹੜੀ ਅ, ਜਿਹਦੇ ਵਿੱਚ ਲਗਭਗ ਦੋ ਤੋਂ ਢਾਈ ਮਹੀਨੇ, ਤਿੰਨ ਮਹੀਨੇ ਦਾ ਸਮਾਨ ਆ ਕਿ ਜਿਹੜਾ ਹਰ ਘਰ ਦਾ ਚੱਲ ਸਕਦਾ ਆ। ਇਸ ਤੋਂ ਇਲਾਵਾ ਕੁਝ ਲੋਕਾਂ ਦੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਨੇ, ਜਿਵੇਂ ਚੱਪਲਾਂ ਹੋ ਗਈਆਂ, ਉਹਨਾਂ ਦੀ ਮੱਛਰਦਾਨੀਆਂ ਹੋ ਗਈਆਂ, ਅ, ਤਰਪਾਲਾਂ ਹੋ ਗਈਆਂ, ਜਿਹੜੀਆਂ ਉਹਨਾਂ ਨੂੰ ਘਰ ਦੇ ਵਿੱਚ ਪ੍ਰੀਵੈਂਟਿਵ ਆਈਟਮਸ ਨੇ। ਕੁਝ ਮੈਡੀਸਿਨਸ ਆ, ਕਿਉਂਕਿ ਹਾਲਾਤ ਥੋੜ੍ਹੇ ਜਿਹੇ ਅ, ਬੱਤਰ ਹੋਏ ਸੀ, ਖਰਾਬ ਹੋਏ ਸੀ, ਜਿਹਦੇ ਕਰਕੇ ਉਹਨਾਂ ਨੂੰ ਦਵਾਈਆਂ ਦੀ ਲੋੜ ਪੈਣੀ ਸੀ ਤੇ ਉਹ ਦਵਾਈਆਂ ਦੀ ਇੱਕ ਕਿੱਟ ਬਣਾਈ, ਉਹਦੇ ਨਾਲ ਇੱਕ ਡਿਟੇਲ ਬਣਾਈ ਕਿ ਦਵਾਈਆਂ ਦੀ ਵਰਤੋਂ ਕਿਵੇਂ ਕਰਨੀ ਆ। ਸਾਨੂੰ ਜਾਨਵਰ ਦਾ ਜਾਨਵਰਾਂ ਦੇ ਚਾਰੇ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਸਾਈਲੇਜ ਦਿੱਤਾ ਜਾਵੇ ਤੇ ਚੋਕਰ ਦਿੱਤਾ ਜਾਵੇ। ਉਹ ਡਿਮਾਂਡ ਦੇ ਅਕੋਰਡਿੰਗ ਫਿਰ ਅਸੀਂ ਉਹ ਸਾਈਲੇਜ ਤੇ ਚੋਕਰ ਅ, ਜਾਨਵਰਾਂ ਦੇ ਮੁਤਾਬਕ ਫਿਰ ਅਸੀਂ ਡਿਸਟਰੀਬਿਊਟ ਕਰਨ ਦਾ ਪਲਾਨ ਬਣਾਇਆ। ਸੋ ਇਸ ਹਿਸਾਬ ਨਾਲ ਅਸੀਂ ਲੋਕਲ ਵਲੰਟੀਅਰਸ ਨੂੰ ਇਕੱਠੇ ਕੀਤਾ, ਉਹਨਾਂ ਨੂੰ ਲ- ਅ, ਸਾਰੇ ਪਿੰਡਾਂ ਦੇ ਵਲੰਟੀਅਰਸ ਨੂੰ ਨਾਲ ਲਾਇਆ ਕਿ ਤੁਸੀਂ ਸਾਡੇ ਨਾਲ ਜੁੜੋ। ਉਹਨਾਂ ਨੇ ਸਾਡੇ ਨਾਲ ਜੁੜ ਕੇ ਅ, ਅਸੀਂ ਪਰਚੇਜ਼ ਕੀਤੀ, ਪੈਕਿੰਗ ਕੀਤੀ, ਪੈਕਿੰਗ ਕਰਕੇ ਅਸੀਂ ਡਿਸਟਰੀਬਿਊਸ਼ਨ ਕੀਤੀ ਤੇ ਬਹੁਤ ਹੀ ਸੁਚੱਜੇ ਢੰਗ ਨਾਲ, ਪਿਆਰ ਨਾਲ, ਸਾਰੇ ਲੋਕਾਂ ਦੀ ਮਦਦ ਦੇ ਨਾਲ ਅ, ਇਹ ਸਾਰੀ ਡਿਸਟਰੀਬਿਊਸ਼ਨ ਨੂੰ ਅਸੀਂ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਯਤਨ ਅੱਗੇ ਵੀ ਜਾਰੀ ਰਹਿਣਗੇ?
ਹਾਂਜੀ।
ਇਹ ਯਤਨ ਅੱਗੇ ਵੀ ਜਾਰੀ ਰਹਿਣਗੇ?
ਇਹ ਯਤਨ ਅੱਗੇ ਵੀ ਜਾਰੀ ਰਹਿਣਗੇ। ਇਹ ਇਸ ਤੋਂ ਬਾਅਦ ਅ, ਸਾਨੂੰ ਇੱਕ ਹੋਰ ਮੌਕਾ ਮਿਲ ਰਿਹਾ ਆ, ਅ, ਇੱਕ ਹੋਰ ਸੰਸਥਾ, ਕਿਉਂਕਿ ਅਸੀਂ ਗਰਾਊਂਡ ਤੇ ਜੁੜੇ ਹਾਂ, ਸਾਡੇ ਕੋਲ ਡਾਟਾ ਹੈਗਾ ਸੀ ਤੇ ਇੱਕ ਸੰਸਥਾ ਸਾਡੇ ਨਾਲ ਜੁੜੀ ਤੇ ਉਹ ਕਹਿੰਦੇ ਕਿ ਅਸੀਂ ਜਿਹੜੇ ਰੀਹੈਬ ਪ੍ਰੋਜੈਕਟ ਹੈ ਉਹ ਤੁਹਾਡੇ ਨਾਲ ਕਰਨ ਨੂੰ ਤਿਆਰ ਹਾਂ। ਸੋ ਇਸ ਬੇਸ ਤੇ L I C H F L ਦੀ ਮਦਦ ਦੇ ਬੇਸ ਤੇ ਸਾਨੂੰ ਕਿਸੇ ਹੋਰ ਸੰਸਥਾ ਰਾਹੀਂ ਇੱਕ ਜੱਲੋਕੇ ਪਿੰਡ, ਕੋਟ ਬੁੱਢਾ ਤੇ ਬੱਲੜਕੇ ਤੇ ਭੋਜੋਕੇ ਪਿੰਡ ਹੈ, ਇਹਨਾਂ ਦੀ ਅ, ਕੁਝ ਲੋਕਾਂ ਦੀ ਜਿਹੜੀ ਜ਼ਮੀਨ ਸੁਧਾਰਨ ਦੇ ਵਿੱਚ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਵੀਰ ਜੀ, ਕੀ ਆਪਣਾ ਨਾਂ ਤੇ ਕਿਹੜਾ ਇਹ ਨਗਰ ਹੈ ਤੇ ਕੀ ਅੱਜ ਜਿਹੜਾ ਅ, ਤੁਹਾਡੇ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ, ਕੀ ਕੀ ਰਾਸ਼ਨ ਵੰਡਿਆ ਜਾ ਰਿਹਾ, ਕਿਹਨਾਂ ਵਾਸਤੇ ਵੰਡਿਆ ਜਾ ਰਿਹਾ?
ਮੈਂ ਸੁਖਵੰਤ ਸਿੰਘ ਕੋਟ ਬੁੱਢਾ, ਤੇ ਅੱਜ ਜਿਹੜਾ ਇਹ ਰਾਸ਼ਨ ਵੰਡਿਆ ਜਾ ਰਿਹਾ, ਜਿਹੜਾ ਪਿਛਲੇ ਸਮੇਂ ਦੇ ਵਿੱਚ ਕਰੀਬ ਇੱਕ ਮਹੀਨੇ ਤੋਂ ਹੜ੍ਹ ਆਏ ਆ, ਹੜ੍ਹਾਂ ਦੇ ਨਾਲ ਕਾਫੀ ਜ਼ਿਆਦਾ ਬਰਬਾਦੀ ਹੋਈ ਆ। ਸਾਡਾ ਪਿੰਡ ਕੋਟ ਬੁੱਢਾ, ਜੱਲੋਕੇ, ਸੀਤੋ, ਭੌਵਾਲ, ਬੱਲੜਕੇ, ਭੋਜੋਕੇ, ਇਹਨਾਂ ਪਿੰਡਾਂ ਦੀਆਂ ਕਾਫੀ ਜ਼ਿਆਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਨਾਲੇ ਇਹਨਾਂ ਦੀਆਂ ਫਸਲਾਂ ਖਰਾਬ ਹੋਈਆਂ। ਇਹਦੇ ਵਾਸਤੇ ਅਸੀਂ ਰਿਕੁਐਸਟ ਕੀਤੀ, ਇਹ ਜਿਹੜੇ L I C H F L ਸੰਸਥਾ ਹੈ, ਉਹਨਾਂ ਨੇ ਸ਼੍ਰਮਿਕ ਭਾਰਤੀ ਦੇ ਨਾਲ ਤਾਲਮੇਲ ਕਰਕੇ ਤੇ ਇਹਨਾਂ ਪਿੰਡਾਂ ਵਾਸਤੇ ਰਾਸ਼ਨ ਜਿਹੜਾ ਉਹ ਮੁਹੱਈਆ ਕਰਾਇਆ, ਜਿਹਦੇ ਵਿੱਚ ਰਸੋਈ ਦਾ ਸਾਰਾ ਸਮਾਨ, ਜਿਸ ਤਰ੍ਹਾਂ ਖੰਡ, ਦਾਲਾਂ, ਤੇਲ ਵਗੈਰਾ ਸਾਰਾ ਕੁਝ, ਇਸ ਤੋਂ ਇਲਾਵਾ ਪਸ਼ੂਆਂ ਦਾ ਚਾਰਾ, ਚੌਖਰ, ਚਾਰ, ਇਹ ਕਰੀਬ ਸੱਤ ਅੱਠ ਸੌ ਪਰਿਵਾਰ ਦਾ, ਅੱਠ ਸੌ ਪਰਿਵਾਰ ਦੇ ਕਰੀਬ ਜਿਹੜਾ ਇਹ ਸਾਰਾ ਰਾਸ਼ਨ ਮੁਹੱਈਆ ਕਰਾਇਆ ਹੈ, ਜਿਹੜਾ ਅੱਜ ਵੰਡਿਆ ਜਾ ਰਿਹਾ ਹੈ। ਆ ਸਾਰਾ ਉਹ ਟਰਾਲੀਆਂ ਲੈ ਕੇ ਸੰਗਤ ਜਿਹੜੀ, ਜਿਹੜੇ ਹੜ੍ਹ ਪੀੜਤ ਨੇ ਉਹ ਆ ਰਹੇ ਨੇ।
ਹੂੰ ਹੂੰ।
ਤੇ ਸਾਡੀ ਬੇਨਤੀ ਵੀ ਇਹੋ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਇਹ ਰਾਸ਼ਨ ਲੈਣ, ਬਾਕੀ ਕੋਈ ਨਾ ਲਵੇ, ਕਿਉਂਕਿ ਜਿਹੜੇ ਵਿਚਾਰੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਇਹ ਉਹਨਾਂ ਵਾਸਤੇ ਸਹੂਲਤ L I C H F L company ਨੇ, ਅਸੀਂ ਉਹਨਾਂ ਦੇ ਵੀ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਔਖੇ ਵੇਲੇ ਸਾਡੇ ਇਹਨਾਂ ਇਲਾਕੇ ਦੇ ਵਿੱਚ ਸਾਡੇ ਕਿਸਾਨਾਂ ਦੀ ਬਾਂਹ ਫੜੀ ਆ, ਉਹਨਾਂ ਦੀ ਵਿਚਾਰਿਆਂ ਦੀ ਮਦਦ ਹੋ ਰਹੀ ਆ। ਆਉਣ ਵਾਲੇ ਸਮੇਂ 'ਚ ਵੀ ਅਸੀਂ ਬੇਨਤੀ ਕਰਾਂਗੇ ਵੀ ਉਹਨਾਂ ਦੀਆਂ ਪੈਲੀਆਂ ਜਿਹੜੀਆਂ ਉਹਨਾਂ ਨੇ ਕਣਕ ਬੀਜਣੀ ਆ, ਉਹਦੇ ਵਾਸਤੇ ਖਾਦਾਂ, ਜਾਂ ਬੀਜ, ਤੇਲ ਦਾ ਪ੍ਰਬੰਧ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਉਹ ਇਹ ਵੀ ਸਾਡੀ ਬਾਂਹ ਫੜਨ। ਅੱਗੇ ਬਹੁਤ ਜ਼ਿਆਦਾ ਉਹਨਾਂ ਨੇ ਉਪਰਾਲਾ ਕੀਤਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਤੇ ਇਹ ਕਦੋਂ ਤੋਂ ਜਿਹੜਾ ਵੰਡ ਕੀਤੀ ਜਾ ਰਹੀ ਹੈ ਸਮਾਨ ਸਮੱਗਰੀ ਦੀ, ਰਾਹਤ ਸਮੱਗਰੀ ਦੀ?
ਇਹ ਸਮਾਨ ਸਮੱਗਰੀ ਦੀ ਜੇ ਕਰੀਬ ਇੱਕ ਹਫ਼ਤਾ ਤੋਂ ਤੇ ਵੰਡ ਕਰਨ ਡਏ ਆ, ਤੇ ਇਹਨੂੰ ਜਿਹੜੀ ਆ ਬਾਈਂਡਿੰਗ ਹੋਣ ਡਈ ਆ, ਜਿਹੜੀਆਂ ਕਿੱਟਾਂ ਬਣਨੀਆਂ, ਇਹ ਤੇ ਕਰੀਬ ਦਸ ਦਿਨ ਤੋਂ ਬਣ ਡਈਆਂ।
ਹੂੰ ਹੂੰ।
ਤੇ ਇਸ ਤੋਂ ਇਲਾਵਾ ਮੈਂ ਇੱਕ ਇਹ ਦੱਸਣਾ ਚਾਹੁੰਦਾ ਹਾਂ ਕਿ ਇੱਕ ਪਿੰਡ ਜੱਲੋਕੇ ਨੂੰ ਕਾਫੀ ਵਧੀਆ ਕੀਮਤੀ ਇੰਜਨ ਵਾਲੀ ਬੇੜੀ ਵੀ ਇਸ ਸੰਸਥਾ ਨੇ, L I C H F L company ਨੇ, ਇਹਨੇ ਸੰਸਥਾ ਨੇ ਸਾਨੂੰ ਮੁਹੱਈਆ ਕਰਾਈ ਆ, ਜਿਹੜੀ ਕਿ ਕਰੀਬ, ਮੈਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਆਂਦਾ, ਪਰ ਪਿਛਲੀਆਂ ਸੱਤ ਸਰਕਾਰਾਂ ਹੋ ਗਈਆਂ ਬਾਨਵੇਂ ਸੰਨ ਤੋਂ ਅਸੀਂ ਬੇੜੀ ਦੀ ਮੰਗ ਕਰਦੇ ਰਹੇ ਪਿੰਡ ਜੱਲੋਕੇ ਵਾਸਤੇ, ਸਾਨੂੰ ਕਿਸੇ ਨੇ ਮੁਹੱਈਆ ਨਹੀਂ ਕਰਾਈ। ਕਰੀਬ ਚਾਰ ਲੱਖ ਰੁਪਏ ਦੀ ਲਾਗਤ ਵਾਲੀ ਬੇ ਬਹੁਤ ਸੋਹਣੀ ਬੇੜੀ ਵਧੀਆ ਜਿਹੜੀ ਉਹ ਪਿੰਡ ਜੱਲੋਕੇ ਕੋਟਬੁੱਢਾ ਇਸ ਏਰੀਏ ਨੂੰ ਇਹ ਸੰਸਥਾ ਨੇ ਮੁਹੱਈਆ ਕਰਾਈ ਆ। ਅਸੀਂ ਉਹਦੇ ਵਾਸਤੇ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
मैं कुमार कुंसत, प्रादेशिक प्रबंधक, L I C housing finance limited, New Delhi. मुझे ये बताते हुए जनता को सूचित करना है कि पंजाब में बाढ़ पीड़ितों के लिए L I C H F L ने अपना कदम आगे बढ़ाया है और उनकी मुसीबतों में सहारा बनने के प्रयास किया है। L I C H F L हमारे देश की सबसे बड़ी वित्त प्रदायी संस्था है ग्रे के लिए, यदि स्टैंड अलोन देखा जाए। बैंक चूँकि कई उत्पाद बेचते हैं, इसलिए वो इस कैटेगरी में क्वालिफाई नहीं करते हैं। स्टैंड अलोन कैटेगरी में हमारा शेयर सात दशमलव पाँच प्रतिशत है और ए यू एम तीन लाख दस हज़ार करोड़, जो आने वाले साल में दस लाख करोड़ करने का प्रावधान एवं लक्ष्य है। L I C H F L corporate social governance की जो हमारी परंपरा रही है, उसके तहत सी एस आर एक्टिविटीज़ में खुलकर पार्टिसिपेट करती है और हमारे टारगेट ग्रुप या ऑडियंस सबसे पहले मार्जिनलाइज सोसाइटीज़ के लोग होते हैं या वैसी ज्योग्राफी होती है जो डिस्ट्रेस में है, जहाँ पे नेचुरल कैलामिटीज़ ने अचानक हमला किया है, तो हम अपना कदम आगे बढ़ाते हैं। मुझे यह बताते हुए, अपने संस्था के हितों को सामने रखते हुए भी सूचना देनी है कि जब भी ऐसे कोई प्राकृतिक आपदा के अवसर होते हैं, L I C H F L अपना कदम आगे बढ़ाती है और वहाँ के निवासियों के लिए, वहाँ की ज्योग्राफी के लिए कुछ बेहतर करने का प्रयास करती है, ताकि नॉर्मलसी जल्द से जल्द प्रिवेल करे। वर्तमान परिदृश्य में पंजाब में जो बाढ़ के हालात हैं, उसमें L I C H F L ने यह निर्णय लिया कि सीमांत से जो स्थल है, जैसे पट्टी, वह बिल्कुल सीमांत का स्थल है, तरनतारन जिला के अंतर्गत आता है, जहां बाढ़ की विभीषिका आज भी देखने को मिली है। कई लोग बेघर हुए हैं, लोगों की फसलें डूब गई हैं, कई तरह की आपदाएं आई हैं। इस स्थिति में हमारा यह दायित्व बनता था कि हम अपने हाथ उनके लिए आगे बढ़ाएं। हमने सोशल गवर्नेंस के तहत न केवल फूड आइटम्स डिस्ट्रीब्यूट किए, हमने मेडिसिन डिस्ट्रीब्यूट किए, मोटराइज्ड बोट डिस्ट्रीब्यूट किए और भी जो उनकी ज़रूरत की, रोज़मर्रा की ज़रूरत के सामान थे, उनको भी मुहैया कराया गया ताकि आने वाले कम से कम तीन महीने के लिए वो एक बेहतर जीवन जी सकें और अपने दूसरे कार्यों में अपने ध्यान को केंद्रित कर सकें। मैं यह भी बताना चाहूँगा कि L I C H F L न केवल लोगों के गृह ऋण का ध्यान रखती है, बल्कि जब वो आपदा या विपत्ति में होते हैं तो भी उनके साथ खड़ी होती है। मैं पुनः इस मंच से आप लोगों को बताना चाहूँगा कि पीएम आवास योजना के तहत हमारे पास ऐसी योजनाएं हैं जहां पर वैसे सभी व्यक्ति जो बेघर हुए हैं उनको एक बेहतर लाभ लेने की स्थिति हम प्रदान कर सकते हैं। और इस।